ਮਾਤਾ Amar Kaur ਜੀ ਜਿਤਨੀ ਮਾਲਕ ਪਾਸੋਂ ਸੁਆਸਾਂ ਦੀ ਪੂੰਜੀ ਬਖਸ਼ਿਸ਼ ਹੋਈ ਸੀ, ਉਸ ਪੂੰਜੀ ਨੂੰ ਭੋਗ ਕਰਕੇ ਮਹਾਰਾਜ ਦੇ ਪਾਵਨ ਚਰਨਾਂ 'ਚ ਜਾ ਬਿਰਾਜੇ ਨੇ। ਤਿੰਨਾਂ ਦੀ ਆਤਮਿਕ ਸ਼ਾਂਤੀ ਲਈ ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ avtar singh ji karimpuri ਸਾਹਿਬ ਸਮੂਹ ਪਰਿਵਾਰ ਵੱਲੋਂ ਸਤਿਗੁਰਾਂ ਦੀ ਪਾਵਨ ਬਾਣੀ ਦੇ ਜਾਪ ਹੋਏ। ਗੁਰੂ ਪਿਆਰੀ ਸਾਧ ਸੰਗਤ ਜੀ, ਔਰ ਜਿੱਥੇ ਇੰਨੀਆਂ ਮਹਾਨ ਸ਼ਖਸੀਅਤਾਂ ਪਹੁੰਚੀਆਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ, ਉੱਥੇ ਹੀ ਬਹੁਤ ਹੀ ਸਤਿਕਾਰਯੋਗ ਸੰਤ ਮਹਾਰਾਜ ਸੰਤ ਸਰਵਣ ਦਾਸ ਜੀ ਸਲੇਮ ਟਾਪਰੀ ਲੁਧਿਆਣਾ, ਸੰਤ ਸਤਵਿੰਦਰ ਦਾਸ ਹੀਰਾ ਜੀ, ਸੰਤ ਮਹਾਰਾਜ ਸੰਤ ਚਰਨਜੀਤ ਸਿੰਘ ਜੀ ਮਹਾਰਾਜ ਜਸੋਵਾਲ ਤੋਂ, ਸੰਤ ਮਹਾਰਾਜ ਸੰਤ ਕੇਵਲ ਸਿੰਘ ਜੀ ਖੁਰਾਲਗੜ੍ਹ ਸਾਹਿਬ ਤੋਂ, ਸੰਤ ਸੁਰਿੰਦਰ ਸਿੰਘ ਜੀ, ਮਹਾਨ ਮਹਾਪੁਰਸ਼ ਪਹੁੰਚੇ ਨੇ, ਸੰਤ ਹਰੀਓਮ ਜੀ ਮਹਾਰਾਜ ਤੋਂ ਸੰਤ ਪੌਰਾ ਜੀ ਉਹ ਵੀ ਪਹੁੰਚੇ ਨੇ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਤਾਂ ਕਿਹਾ ਸੀ ਵੀ ਟਾਈਮ ਜ਼ਿਆਦਾ ਹੋ ਗਿਆ, ਆਪਾਂ ਟਾਈਮ ਨਹੀਂ, ਪਰ ਸਾਡੇ ਸਾਹਿਬ ਜੀ ਹੋਣਾਂ ਵੱਲੋਂ ਹੁਕਮ ਹੋਇਆ ਵੀ ਇੱਕ ਸ਼ਬਦ, ਚਲੋ ਬਾਣੀ ਦਾ ਇੱਕ ਸ਼ਬਦ, ਕਿਉਂਕਿ ਆਪਾਂ ਹੁਣੇ ਹੁਣ ਸੁਣਦੇ ਹਾਂ ਮਾਤਾ ਪਿਤਾ ਇੱਕ ਮਾਧਿਅਮ ਹੈ ਬੱਚੇ ਨੂੰ ਸੰਸਾਰ ਵਿੱਚ ਲਿਆਉਣ ਲਈ। ਆਪਾਂ ਇੱਥੇ ਆਏ ਹਾਂ, ਇਸ ਜਗ੍ਹਾ ਤੇ ਆਏ ਹਾਂ, ਕੋਈ hoshiarpur ਤੋਂ ਚੱਲ ਕੇ ਆਇਆ, ਕੋਈ ਮਾਲਪੁਰ ਤੋਂ ਚੱਲ ਕੇ, ਕੋਈ ਸੈਲੇ ਤੋਂ ਚੱਲ ਕੇ ਆਇਆ। ਇੱਕ ਰਸਤਾ ਆ ਜਿਹੜਾ ਸਾਨੂੰ ਇਸ ਮੰਜ਼ਿਲ ਤੱਕ ਜਿਸ ਰਸਤੇ ਨੂੰ ਪਹੁੰਚਾਇਆ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹਦਾ ਧੰਨਵਾਦ ਜਿੰਨਾ ਵੀ ਕਰ ਸਕਦੇ ਆਪਾਂ ਨੂੰ ਉਨਾ ਕਰਨਾ ਚਾਹੀਦਾ। ਔਰ ਜਿਨ੍ਹਾਂ ਨੇ ਮਹਾਨ ਸ਼ਖਸੀਅਤਾਂ ਨੂੰ ਜਨਮ ਦਿੱਤਾ, ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸਾਰੇ ਪੂਰੇ ਇਹਨਾਂ ਨੂੰ ਵਰਲਡ ਵਿੱਚ ਦੁਨੀਆ ਜਾਣਦੀ ਹੈ। ਤੋ ਇੱਕ ਮੈਂ ਸ਼ਬਦ ਲਾਉਂਦਾ ਨਾ ਵੀ ਜਿਹੜੇ ਲੇਖੇ ਵਿੱਚ ਲਾਏ ਨਾ ਉਹਨਾਂ ਸਾਵਾਂ ਨੂੰ ਕੀ ਕਰਨਾ, ਪੁੱਤ ਭਗਤ ਬਣਾਏ ਨਾ ਉਹਨਾਂ ਮਾਵਾਂ ਨੂੰ ਕੀ ਕਰਨਾ। ਜਨਨੀ ਜਨੇ ਤਾਂ ਭਗਤ ਜਨ ਕਹਿ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਜੇ ਮਾਤਾ ਕਿਸੇ ਬੱਚੇ ਨੂੰ ਜਨਮ ਦਿੰਦੀ ਹੈ, ਕਹਿੰਦੇ ਚਾਹੇ ਉਹ ਭਗਤ ਹੋਵੇ ਜਾਂ ਦਾਨੀ ਹੋਵੇ ਜਾਂ ਸੂਰਮਾ, ਜਿਨ੍ਹਾਂ ਵਿੱਚੋਂ ਇੱਕ ਗੁਣ ਨਹੀਂ ਤੇ ਕਾਹਨੂੰ ਮਾਤਾ ਆਪਣੇ ਨੂਰ ਨੂੰ ਖਰਾਬ ਕਰੇ।
ਨੂਰ।
ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਉਹ ਮਾਤਾ ਧੰਨਤਾ ਦੇ ਯੋਗ ਹੈ ਜਿਨ੍ਹਾਂ ਨੇ ਮਹਾਨ ਸ਼ਖਸੀਅਤਾਂ ਨੂੰ ਜਨਮ ਦਿੱਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਪੂਰੀ ਦੁਨੀਆ ਵਿੱਚ ਜਿੱਥੇ, ਕਿਉਂਕਿ ਸਤਿਗੁਰ ਦਾ ਫਰਮਾਨ ਹੈ ਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ, ਜੋ ਪੈ ਹਮ ਨਾ ਪਾਪ ਕਰੰਤਾ ਅਹਿ ਅਨੰਤਾ, ਪਤਿਤ ਪਾਵਨ ਨਾਮ ਕੈਸੇ ਅੰਤ, ਤੁਮ ਜੋ ਨਾਇਕ ਅਸ਼ਵੰਤਰ ਜਾਮੀ ਪ੍ਰਭ ਤੇ ਜਨ ਜਨੀਜੈ ਜਨ ਤੇ ਸੁਆਮੀ। ਜਿੱਥੇ ਪ੍ਰਮਾਤਮਾ ਦੀ ਪਹਿਚਾਣ ਭਗਤਾਂ ਤੋਂ ਹੁੰਦੀ ਹੈ, ਉੱਥੇ ਭਗਤਾਂ ਦੀ ਪਹਿਚਾਣ ਪ੍ਰਮਾਤਮਾ ਤੋਂ ਹੁੰਦੀ ਹੈ। ਤੋਂ ਗੁਰੂ ਪਿਆਰੀ ਸਾਧ ਸੰਗਤ ਜੀ, ਉਸੇ ਤਰ੍ਹਾਂ ਜਦੋਂ ਬੱਚੇ ਮਹਾਨ ਬਣਦੇ ਆ ਤੇ ਮਾਤਾ ਪਿਤਾ ਦੀ ਪਹਿਚਾਣ, ਜਦੋਂ ਮਾਤਾ ਪਿਤਾ ਮਹਾਨ ਹੁੰਦੇ ਆ ਤੇ ਬੱਚਿਆਂ ਦੀ ਪਹਿਚਾਣ ਹੁੰਦੀ ਹੈ।
ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਜਾ ਬਿਰਾਜੇ, ਕਿਉਂਕਿ ਬਾਣੀ ਦਾ ਫਰਮਾਨ ਹੈ, ਆਪਾਂ ਜੇ ਸੌ ਬਰਿਆਂ ਜੀਵਣਾ ਭੀ ਤਨ ਹੋਸੀ ਖੇਹ। ਇੱਕ ਨਾ ਇੱਕ ਦਿਨ ਇਹ ਜਿਹੜੀ ਵਾਰੀ ਹੈ ਆਪਣੇ ਸਾਰਿਆਂ ਤੇ ਆਉਣੀ ਹੈ। ਕੋਈ ਹਜ਼ਾਰਾਂ ਸਾਲ ਵੀ ਜੀ ਲਵੇ, ਪਰ ਜਿਹੜਾ ਮਾਲਕ ਦਾ ਕਾਨੂੰਨ ਹੈ ਉਹ ਸਾਰਿਆਂ ਤੇ ਲਾਗੂ ਹੋਣਾ। ਰਾਣਾ ਰਾਉ ਨਾ ਕੋ ਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਇੱਥੇ ਪੀਰ ਫਕੀਰ ਅਮੀਰ ਸਾਰੇ ਸਾਥ ਛੱਡ ਗਏ ਨੇ ਯਾਰਾਂ ਬੇਲੀਆਂ ਦਾ।
ਧੀਰ।
ਆਪਾਂ ਵੀ ਇੱਕ ਦਿਨ ਤੁਰ ਜਾਣਾ, ਬੂਹਾ ਮਾਰ ਕੇ ਸਭ ਹਵੇਲੀਆਂ ਦਾ ਸਭ ਨੇ ਜਾਣਾ।
ਹਵੇਲੀ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਰੀ ਆਪੋ ਆਪਣੀ ਚਲੇ ਮਸਾਇਕ ਸੇਖ।
ਸੇਖ।
ਜਿੱਦਾਂ ਵੀ ਧੁਰ ਦਰਗਾਹੋਂ ਕਿਸੇ ਦੀ ਵਾਰੀ ਆਉਂਦੀ, ਆਪਣੀ ਵਾਰੀ ਦੇ ਮੁਤਾਬਕ ਤੁਰਨਾ ਪੈਣਾ। ਮਹਾਰਾਜ ਜੀ ਕਹਿੰਦੇ ਸਾਡਾ ਜੀਵਨ ਹੈ ਕਿੰਨਾ ਕੁ ਹੈ। ਪਾਣੀ ਕੇਰਾ ਬੁੱਧ ਬੁਦਾ, ਅਸ ਮਾਨਸ ਕੀ ਜਾਤ, ਦੇਖਤ ਹੀ ਛਿਪ ਜਾਏਗਾ ਜਿਉ ਤਾਰਾ ਪ੍ਰਭਾਤ। ਕੰਧੀ ਉੱਤੇ ਰੁਖੜਾ, ਕਿਤ ਰਿਖ ਬੰਧੈ ਧੀਰ। ਫਰੀਦਾ ਕੱਚੇ ਭਾਂਡੇ ਰਖੀਐ, ਖਿਚਰ ਤਾਈ ਨੀਰ। ਜੋ ਦਿਨ ਆਵੇ ਸੋ ਦਿਨ ਜਾਹੀ, ਕਰੀ ਨਾ ਕੂਚ ਰਹਿਣ ਫਿਰ ਨਾਹੀ। ਜੋ ਦਿਨ ਆਵੇ ਸੋ ਦਿਨ ਜਾਹੀ, ਕਰੀ ਨਾ ਕੂਚ ਰਹਿਣ ਫਿਰ ਨਾਹੀ, ਕਰੀ ਨਾ ਕੂਚ ਰਹਿਣ ਫਿਰ ਨਾਹੀ।
ਦੁਖਾਂਤ ਇਹ ਆ ਕਿ ਲੀਡਰ ਔਰ ਡੀਲਰ ਦੇ ਸਪੈਲਿੰਗ ਇੱਕੋ ਹੀ ਹੁੰਦੇ। ਸਾਡੀ ਸਟੇਟ ਦੀ ਮੀਟਿੰਗ 'ਚ ਮੈਂ ਕਿਹਾ ਸੀ, ਡੀਲਰ ਔਰ ਲੀਡਰ ਉਨੇ ਹੀ ਅੱਖਰ ਉਧਰ ਲੱਗਦੇ ਆ, ਉਹੀ ਹੀ ਅੱਖਰ ਉਧਰ ਲੱਗਦੇ, ਉਹੀ ਹੀ ਔਰ ਉਨੇ ਹੀ। ਪਰ ਜੇ ਕਿਤੇ ਡੀਲਰੀ ਬੰਦ ਹੋ ਜਾਏ ਤਾਂ ਸਮਾਜ ਦਾ ਭਲਾ, ਸਾਹਿਬ ਕਾਂਸ਼ੀ ਰਾਮ ਜੀ ਦਾ ਜਿਹੜਾ ਅੰਦੋਲਨ ਹੈ, ਉਹ ਮੰਜ਼ਿਲੇ ਮਕਸੂਦ ਬੜੀ ਜਲਦੀ ਪਹੁੰਚ ਸਕਦਾ, ਜੇ ਡੀਲਰੀ ਬੰਦ ਹੋ ਜਾਏ। ਲੀਡਰੀ ਹੋਵੇ, ਡੀਲਰੀ ਨਾ ਹੋਵੇ। ਤੇ ਹੁਣ ਮੇਰੀ ਬੇਨਤੀ ਆ ਬਾਬਾ ਕੇਵਲ ਸਿੰਘ ਜੀ।
ਉਹ ਕਰੈਕਟਰ ਸਕੈਚ ਦਾ ਨਾਮ ਪੰਜਾਬੀ ਦਾ ਇੱਕ ਛੋਟਾ ਜਿਹਾ ਅੱਖਰ ਮੰਮੇ ਤੇ ਕੰਨਾਂ ਉੱਤੇ ਬਿੰਦੀ ਮਾਂ। ਇਸ ਮਾਂ ਦੀ ਪਰਿਭਾਸ਼ਾ ਅਲੱਗ-ਅਲੱਗ ਸਮਿਆਂ ਤੇ ਅਲੱਗ-ਅਲੱਗ ਚਿੰਤਕਾਂ ਨੇ, ਕਵੀਆਂ ਨੇ, ਲੇਖਕਾਂ ਨੇ, ਗੁਰੂਆਂ ਨੇ, ਰਹਿਬਰਾਂ ਨੇ ਕੀਤੀ। ਪਰ ਪਿਆਰਿਓ, ਮਾਂ ਐਡਾ ਵੱਡਾ ਸ਼ਬਦ ਹੈ, ਇਹਨੂੰ ਸ਼ਬਦਾਂ ਵਿੱਚ ਬੰਨਣਾ ਨਾਮੁਮਕਿਨ ਹੈ। ਐਡੀ ਵੱਡੀ ਗੱਲ ਹੈ ਮਾਂ। ਮਾਂ ਆਪਣੇ ਬੱਚੇ ਨੂੰ ਜਨਮ ਦਿੰਦੀ ਏ ਤੇ ਪਹਿਲਾ ਸ਼ਬਦ ਮਾਂ ਕਹਿੰਦੀ, ਪੁੱਤ ਬੋਲ ਬਾਪੂ, ਡੈਡੀ, ਪਿਓ। ਕਦੇ ਮਾਂ ਨਹੀਂ ਕਹਿੰਦੀ ਕਿ ਮਾਂ ਕਹਿ। ਜਨਮ ਆਪ ਦਿੰਦੀ ਏ, ਨੌ ਮਹੀਨੇ ਪੇਟ ਵਿੱਚ ਪਾਲ ਕੇ ਬਾਲ ਨੂੰ ਜਦੋਂ ਬੋਲਣ ਲੱਗਦਾ ਏ ਤੇ ਮਾਂ ਪਹਿਲਾ ਗੁਰੂ ਕਹਿੰਦੀ ਏ ਕਿ ਪੁੱਤ ਬਾਪੂ ਬੋਲ। ਉਹ ਮਾਂ ਜਿਹੜੀ ਏਡੇ ਤੰਗੀਆਂ ਤਰਾਸ਼ੀਆਂ ਸਹਿ ਕੇ ਬੱਚੇ ਨੂੰ ਇੱਕ ਮਹਾਨ ਸਾਇੰਸਦਾਨ, ਇੱਕ ਮਹਾਨ ਡਾਕਟਰ, ਇੱਕ ਸਰਦਾਰ ਕਰੀਮਪੁਰੀ ਸਾਹਿਬ ਵਰਗਾ ਇੱਕ ਮਹਾਨ ਯੋਧਾ ਬਣਾ ਸਕਦੀ ਹੈ। ਇਹ ਦੁਨੀਆ ਵਾਲਿਓ, ਇੱਕ ਦੁੱਖ ਦੀ ਗੱਲ ਤੁਹਾਡੇ ਨਾਲ ਕਰਨੀ ਮੈਂ, ਬੁਲਾਰੇ ਬਹੁਤ ਨੇ, ਮੈਂ ਇੱਕ ਮਿੰਟ ਸਮਾਪਤੀ ਕਰ ਜਾਣੀ। ਮਾਂ ਦਾ ਜਿੰਨਾ ਘਾਣ ਪੰਜਾਬ 'ਚ ਹੋ ਰਿਹਾ, ਮੈਂ ਕਹਿੰਦਾ ਸਾਡੇ ਇਹ ਮੂੰਹ ਤੇ ਕਰਾਰੀ ਚਪੇੜ ਹੈ। ਜਿੰਨੇ ਅਨਾਥ ਆਸ਼ਰਮ ਖੁੱਲੇ ਹੋਏ ਨੇ, ਸਾਡੇ ਮੂੰਹ ਤੇ ਚਪੇੜ ਹੈ। ਗੁਰੂਆਂ ਦੀ ਧਰਤੀ ਹੈ, ਸਾਰੇ ਵਧੀਆ ਵਧੀਆ ਮਾਂ ਲਈ ਬੋਲਦੇ ਨੇ। ਇਹ ਦੁਨੀਆ ਵਾਲੋ ਦੱਸੋ, ਉਹ ਬੇ ਆਸਰਿਆਂ ਦੇ ਆਸਰੇ ਵਿੱਚ ਉਹਨਾਂ ਆਸ਼ਰਮ ਵਿੱਚ ਮਾਂ ਕਿਹਦੀ ਰੁਲਦੀ ਏ? ਉਹ ਸਾਡੀ ਮਾਂ ਹੈ। ਮੇਰੇ ਖਿਆਲ ਨਾਲ ਮਾਤਾ ਅਮਰ ਜੀ, ਮਾਤਾ Amar Kaur ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਇਹੋ ਹੀ ਹੈ ਕਿ ਸਾਡੇ ਮਾਪੇ ਉਹਨਾਂ ਆਸ਼ਰਮ ਵਿੱਚ ਰੁਲਣ ਨਾ, ਮਾਂ ਦਾ ਸਤਿਕਾਰ ਕਰੀਏ। ਜੇ ਗਾਲ ਕੱਢਣੀ ਤਾਂ ਬੰਦਾ ਮਾਂ ਦੀ ਗਾਲ ਕੱਢਦਾ, ਲੜਾਈ ਆਪਣੀ ਹੋਵੇ ਗਾਲ ਮਾਂ ਦੀ। ਤੇ ਮੇਰਾ ਗੁਰੂ ਕਹਿੰਦਾ, ਸੋ ਕਿਉ ਮੰਦਾ ਆਖੇ ਜਿਤ ਜੰਮੈ ਰਾਜਾਨ। ਗੁਰੂ ਕੇ ਪਿਆਰਿਓ, ਕਦੇ ਵੀ ਗਾਲ ਨਹੀਂ ਕੱਢਣੀ ਚਾਹੀਦੀ, ਖਾਸ ਕਰਕੇ ਮਾਂ ਨੂੰ ਗਾਲ ਬਿਲਕੁਲ ਵੀ ਨਾ ਕੱਢੋ, ਭੈਣ ਨੂੰ ਗਾਲ ਨਾ ਦਿਓ, ਕਿਉਂਕਿ ਔਰਤ ਜਾਤ ਦਾ ਸਤਿਕਾਰ ਕਰੋ। ਪੰਜਾਬ 'ਚ ਤਾਂ ਹੀ ਇਹ ਸਾਰੀਆਂ ਜਿਹੜੀਆਂ ਗਿਰਾਵਟਾਂ ਆਈਆਂ ਤਾਂ ਹੀ ਆਈਆਂ ਕਿ ਪੰਜਾਬ ਨੇ ਔਰਤ ਦਾ ਸਤਿਕਾਰ ਕਰਨਾ ਘਟਾ ਦਿੱਤਾ ਤੇ ਤੁਹਾਡਾ ਸਤਿਕਾਰ ਵੀ ਘਟ ਗਿਆ। ਸੋ ਪਾਤਸ਼ਾਹ ਕਿਰਪਾ ਕਰਨ, ਰਹਿਮਤ ਕਰਨ। ਜਿੱਥੇ ਡਾਕਟਰ avtar singh karimpuri ਯੋਧੇ ਸਮਾਜ ਦੇ ਲੜਦੇ ਨੇ, ਆਪਣੇ ਮੂੰਹ 'ਚ ਤਾਂ ਹੱਥ ਸਭ ਦਾ ਜਾਂਦਾ, ਪਰ ਦੂਜੇ ਦੀ ਢਿੱਡ ਦੀ ਅੱਗ ਨੂੰ ਠੰਡਾ ਕਰਨ ਲਈ, ਢਿੱਡ ਦੀ ਭੁੱਖ ਨੂੰ ਠੀਕ ਕਰਨ ਲਈ, ਸਮਾਜ ਦੇ ਦੁੱਖ ਨੂੰ ਠੀਕ ਕਰਨ ਲਈ ਇਦਾਂ ਦੇ ਯੋਧੇ, ਇੱਕ ਯੋਧਾ ਵੇਖੋ ਸਮਾਜ ਲਈ ਲੜਦਾ ਤੇ ਦੂਜਾ ਯੋਧਾ ਡਾਕਟਰ ਜਗਤਾਰ ਸਿੰਘ ਲੋਕਾਂ ਦੀਆਂ ਉੱਥੇ ਸਿਹਤ ਸੇਵਾਵਾਂ ਜਾ ਕੇ ਦੇਖੋ ਮੈਡੀਕਲ ਸਟੋਰ ਤੇ ਆਹੂ ਲਾਏ ਪਏ ਨੇ। ਇਹ ਦੋ ਇੱਕ ਲਿਸਟ ਬਣਾਉਂਦੇ ਨੇ ਕਿ ਤੇਰੇ ਵੀਰਾ ਬਣ ਗਏ ਤੇਰੇ ਪੰਦਰਾਂ ਸੌ ਰੁਪਏ, ਦੂਜੇ ਪਾਸੇ ਦੱਸਦੇ ਨੇ ਜਗਤਾਰ ਸਿੰਘ ਜੀ ਤੇਰੇ ਕੋਲੋਂ ਹਜ਼ਾਰ ਰੁਪਏ ਲੈਣੇ, ਪੰਜ ਸੌ ਤੈਨੂੰ ਛੱਡਿਆ। ਸੋ ਪਾਤਸ਼ਾਹ ਕਿਰਪਾ ਕਰਨ, ਏਦਾਂ ਸਮਾਜ ਦੀ ਸੇਵਾ ਕਰਦੇ ਰਹੋ।
ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਸਾਡੇ ਮਾਤਾ ਮਾਤਾ Amar Kaur ਜੀ, ਉਹਨਾਂ ਬਾਰੇ ਮੈਂ ਇੱਕੋ ਹੀ ਬੇਨਤੀ ਕਰਨੀ ਹੈ, ਪੁੱਤਾ ਮਾਤਾ ਕੀ ਆਸੀਸ ਨਿਮਖ ਨ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਜਿਹੜਾ ਜਿੰਨਾ ਵੀ ਇੱਥੇ ਪ੍ਰਚਾਰ ਹੋਇਆ ਸਮੁੱਚੇ ਪਰਿਵਾਰ ਦੇ ਵਿੱਚ, ਮੈਂ bahujan samaj party ਦੇ ਬਾਬੂ ਕਾਂਸ਼ੀ ਰਾਮ ਜੀ ਦੇ ਨਾਲ ਰਹਿਣ ਦਾ ਮੌਕਾ ਮਿਲਿਆ। ਬਤੌਲਤ ਸੁਹੰਗੜਾ ਸਾਹਿਬ avtar singh karimpuri Mayawati ਨੂੰ ਮਿਲਣ ਦਾ ਮੌਕਾ ਮਿਲਿਆ। ਪੰਜਾਬ ਦਾ ਐਸਾ ਕੋਈ ਇਲਾਕਾ ਨਹੀਂ ਜਿੱਥੇ ਮੈਂ bahujan samaj party ਦੇ ਘਰਾਂ ਵਿੱਚ ਨਹੀਂ ਪਹੁੰਚਿਆ। ਮੇਰੇ ਤੋਂ ਪਹਿਲਾਂ ਇੱਥੇ ਬੋਲ ਕੇ ਗਏ ਕਿ ਬਾਬੂ ਕਾਂਸ਼ੀ ਰਾਮ ਕਹਿੰਦੇ ਸੀ ਬੰਦੇ ਦੇ ਪੁੱਤ ਬਣ ਜਾਓ, ਪਰ ਆਪਾਂ ਬਣੇ ਨਹੀਂ, ਇਹ ਸੱਚ ਹੈ। ਮੈਂ ਡਾਕਟਰ ਅੰਬੇਦਕਰ ਦੇ ਆ ਜਿਹੜੇ ਲਿਖਿਓ ਕਿ ਰਾਜ ਲੈਣ ਵਾਸਤੇ, ਖੁਸ਼ੇ ਅਧਿਕਾਰ ਲੈਣ ਵਾਸਤੇ ਸਾਧ ਸੰਗਤ ਜੀ ਕਿਸੇ ਨੇ ਭੀਖ ਮੰਗਿਆ ਨਹੀਂ ਦੇਣੀ, ਇਹ ਆਪਾਂ ਨੂੰ ਹੱਕ ਲੈਣੇ ਪੈਣੇ ਆ। ਤੇ ਮੈਂ ਤੁਹਾਨੂੰ ਸਮੁੱਚੇ bahujan samaj party ਦੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਉਨਾਨਵੇਂ ਦੇ ਵਿੱਚ ਐਸਾ ਮੌਕਾ ਆਇਆ ਸੀ ਕਿ ਬਲਾਚੌਰ, ਅਨੰਦਪੁਰ ਸਾਹਿਬ, ਬੰਗਾ, ਨਵਾਂ ਸ਼ਹਿਰ, ਸ਼ਾਮ ਚੁਰਾਸੀ, ਟਾਂਡਾ, ਦਸੂਹਾ, ਫਗਵਾੜਾ bahujan samaj party ਦੇ ਲੀਡਰਾਂ ਦਾ ਰਾਜ ਤਾਂ ਸੀਗਾ, ਵਰਕਰਾਂ ਦਾ ਵੀ ਰਾਜ ਰਿਹਾ। ਮੈਂ ਦਿੱਲੀ ਤੋਂ ਮਾਇਆਵਤੀ ਨੇ ਜੋ ਬੈਣੀ ਬੈਣੀਪਾਲ ਸਾਹਿਬ ਜੀ ਬੈਠੇ ਹਨ, ਜਿੱਥੇ ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ, ਮੈਂ ਤੁਹਾਡੇ ਸਮੁੱਚੇ ਵਰਕਰਾਂ ਨੂੰ, ਮਾਤਾ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਵੇਗੀ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਆਪਣੇ ਹੱਕ ਲੈਣ ਵਾਸਤੇ, ਰਾਜ ਬਿਨਾਂ ਨਾ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਬਾਬੂ ਕਾਂਸ਼ੀ ਰਾਮ ਨੇ ਦਮਦਮੀ ਟਕਸਾਲ ਦੇ ਚੌਦਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸਤਿਕਾਰਯੋਗ ਪਿਤਾ ਬਾਬਾ ਜੋਗਿੰਦਰ ਸਿੰਘ ਦੇ ਨਾਲ ਸਾਂਝਾ ਸੰਘਰਸ਼ ਕੀਤਾ ਸੀ। ਦੋ ਮੈਂਬਰ ਪਾਰਲੀਮੈਂਟ ਦੇ ਪੰਜਾਬ ਦੀ ਧਰਤੀ ਤੋਂ ਬਣਾਏ ਸੀ। ਉਸ ਤੋਂ ਬਾਅਦ ਨੌ ਐਮਐਲਏ ਵੀ ਬਣੇ। ਮੈਂ ਫੇਰ ਦੁਬਾਰਾ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ, ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਹੁਕਮ ਲੈ ਕੇ ਉਹਨਾਂ ਨੂੰ ਬੇਨਤੀ ਕਰਕੇ ਰਾਜ ਸਾਧ ਸੰਗਤ ਜੀ ਮੰਗਿਆ ਨਹੀਂ ਮਿਲਣਾ। ਜਿਹੜੇ ਸਾਡੇ ਵਰਕਰ ਕੁਝ ਦਿਨਾਂ ਵਾਸਤੇ, ਕੁਝ ਮਿੰਟਾਂ ਵਾਸਤੇ ਸਾਡੇ ਲੀਡਰ ਬਹੁਜਨ ਸਮਾਜ ਨੂੰ ਛੱਡ ਕੇ ਦੂਸਰੀਆਂ ਪਾਰਟੀਆਂ ਵਿੱਚ ਚਲੇ ਜਾਂਦੇ ਹਨ, ਸਾਧ ਸੰਗਤ ਜੋ ਭੀਖ ਮੰਗਣ ਦੇ ਬਰਾਬਰ ਹੈ। ਆਪਣੀ ਪਾਰਟੀ ਦੇ ਨਾਲ, ਆਪਣੀ ਜਥੇਬੰਦੀ ਦੇ ਨਾਲ ਬਹੁਜਨ ਸਮਾਜ ਪਾਰਟੀਆਂ ਰਲ ਕੇ ਸੰਘਰਸ਼ ਕਰੋ, ਇਹ ਸੱਚੀ ਸ਼ਰਧਾਂਜਲੀ ਮਾਤਾ ਨੂੰ ਹੋਵੇਗੀ। ਵਾਹਿਗੁਰੂ।
ਅੱਜ ਆਪਾਂ ਮਾਤਾ Amar Kaur ਜੀ ਨੂੰ ਨਿੱਘੀ ਸ਼ਰਧਾਂਜਲੀ ਦੇਣ ਵਾਸਤੇ ਇਕੱਤਰ ਹੋਏ ਆ। ਉਹ ਮਾਤਾ Amar Kaur ਜੀ ਜਿਨ੍ਹਾਂ ਨੂੰ ਮੈਂ ਮਿਲਦਾ ਸੀ, ਉਹ ਬੜਾ ਨਿੱਘਾ ਪਿਆਰ ਦਿੰਦੇ ਸੀ। ਤੇ ਅੱਜ ਮੈਨੂੰ ਇੱਕ ਗੱਲ ਯਾਦ ਆ ਰਹੀ ਹੈ ਮਾਤਾ ਜੀ ਵਾਸਤੇ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ ਕਿ ਮਾਤਾ ਜੀ ਦੀ ਸੋਚ ਕਿਹੋ ਜਿਹੀ ਸੀ।
ਅਖਲੀਕ ਨਾਂ ਦਾ ਵਿਅਕਤੀ ਯੂਨਾਨ ਸ਼ਹਿਰ ਦੇ ਵਿੱਚ ਪੈਦਾ ਹੋਇਆ। ਜਦੋਂ ਉਹ ਆਪਣੀ ਜਵਾਨੀ ਦੇ ਵਿੱਚ ਪੰਦਰਾਂ, ਸੋਲਾਂ, ਸਤਾਰਾਂ ਸਾਲ ਦਾ ਹੋਇਆ ਤੇ ਆਪਣੀ ਮਾਂ ਨੂੰ ਪੁੱਛਦਾ ਕਿ ਬੇਬੇ, ਮੈਂ ਹੁਣ ਕੀ ਕਰਾਂ? ਮੈਂ ਚੌਦਾਂ, ਪੰਦਰਾਂ, ਸੋਲਾਂ ਸਾਲ ਦਾ ਹੋ ਗਿਆ ਤਾਂ ਕੀ ਕਰਾਂ? ਮਾਂ ਕਹਿੰਦੀ ਹੈ ਕਿ ਪੁੱਤਰ, ਤੂੰ ਦੋ ਕੰਮ ਕਰ ਸਕਦਾ ਹੈ। ਅਖੇ ਕਿਹੜੇ? ਇੱਕ ਤਾਂ ਤੂੰ ਇਹ ਕਰ ਸਕਦਾ ਕਿ ਜੋ ਤੇਰੇ ਦਾ ਬਾਪ ਦਾਦੇ ਨੇ ਕੀਤਾ ਸੀ, ਤੂੰ ਵਿਆਹ ਕਰਵਾ ਲੈ, ਵਿਆਹ ਕਰਵਾਉਣ ਤੋਂ ਬਾਅਦ ਦੋ ਚਾਰ ਬੱਚੇ ਪੈਦਾ ਕਰੀਂ, ਫਿਰ ਤੂੰ ਬੱਚਿਆਂ ਨੂੰ ਖਿਲਾਈਂ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪੜ੍ਹਾਈਂ, ਫਿਰ ਉਹਨਾਂ ਦੇ ਵਿਆਹ ਕਰ ਦੇਈਂ, ਫਿਰ ਤੂੰ ਮਰ ਜਾਏਗਾ, ਤੈਨੂੰ ਦੋ ਤਿੰਨ ਪੀੜ੍ਹੀਆਂ ਯਾਦ ਰੱਖਣਗੀਆਂ, ਉਸ ਤੋਂ ਬਾਅਦ ਤੈਨੂੰ ਸਾਰੇ ਭੁੱਲ ਜਾਣਗੇ। ਕਿ ਮਾਤਾ, ਦੂਜਾ ਕੰਮ ਕਿਹੜਾ? ਦੂਜਾ ਕੰਮ ਇਹ ਹੈ ਕਿ ਸਰਕਾਰ ਗਰੀਬਾਂ ਦੇ ਉੱਪਰ ਜ਼ੁਲਮ ਕਰ ਰਹੀ ਹੈ, ਤੂੰ ਘੋੜਾ ਖੋਲ੍ਹ ਲੈ, ਤਲਵਾਰ ਹੱਥ 'ਚ ਫੜ ਲੈ ਤੇ ਜੰਗ ਦੇ ਮੈਦਾਨ 'ਚ ਚੱਲ ਜਾ, ਗਰੀਬਾਂ ਵਾਸਤੇ ਆਵਾਜ਼ ਬੁਲੰਦ ਕਰ। ਇਹ ਪੱਕੀ ਗੱਲ ਹੈ ਕਿ ਤੂੰ ਜੰਗ ਦੇ ਮੈਦਾਨ ਦੇ ਵਿੱਚ ਜਿੰਦਾ ਵਾਪਸ ਨਹੀਂ ਆਏਗਾ, ਉਹ 'ਚ ਤੂੰ ਮਰ ਵੀ ਸਕਦਾ। ਦੋਨਾਂ ਹਾਲਾਤਾਂ ਦੇ ਵਿੱਚ ਤੂੰ ਜਿੰਦਾ ਵਾਪਸ ਆਵੇਂ ਜਾਂ ਮਰ ਕੇ ਵਾਪਸ ਆਵੇਂ, ਤੇਰਾ ਨਾਂ ਰਹਿੰਦੀ ਦੁਨੀਆ ਤੱਕ ਰਹੇਗਾ। ਮਾਤਾ Amar Kaur ਜੀ ਨੇ ਸਾਨੂੰ ਜਿਹੜਾ ਹੀਰਾ ਦਿੱਤਾ, ਡਾਕਟਰ avtar singh karimpuri ਜੀ, ਇਹ ਮਾਤਾ ਜੀ ਨੇ ਆਪਣੀ ਗੁੜ੍ਹਤੀ ਦੇ ਕੇ ਇਸ ਹੀਰੇ ਨੂੰ ਤਿਆਰ ਕੀਤਾ ਕਿ ਤੂੰ ਉਹਨਾਂ ਗਰੀਬ ਲੋਕਾਂ ਲਈ ਲੜ। ਅੱਜ ਇਹ ਵਿਸ਼ਾਲ ਇਕੱਠ ਜਿਹੜਾ ਇਸ ਗੱਲ ਦੀ ਗਵਾਹੀ ਭਰਦਾ ਕਿ ਇਹੋ ਜਿਹੇ ਇਮਾਨਦਾਰ ਲੀਡਰ ਬਹੁਤ ਘੱਟ ਪਾਰਟੀਆਂ ਦੇ ਵਿੱਚ ਮਿਲਦੇ। ਤੇ ਮਾਤਾ ਜੀ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਉਹ ਮਾਤਾ ਦਾ ਜਿਹੜਾ ਸੁਪਨਾ ਸੀ ਕਿ ਸਾਡਾ ਰਾਜ ਭਾਗ ਆਉਣਾ ਚਾਹੀਦਾ, ਗੁਰੂਆਂ ਦੀ ਸੋਚ ਵਾਲਾ ਰਾਜ ਭਾਗ ਆਉਣਾ ਚਾਹੀਦਾ, ਤੇ ਆਪਾਂ ਉਹਦੇ ਲਈ ਇਕਜੁੱਟ ਹੋਈਏ ਤੇ ਡਾਕਟਰ avtar singh karimpuri.
Shri Guru Granth Sahib ji ਦੀ ਪਾਵਨ ਹਜ਼ੂਰੀ 'ਚ ਸਾਡੇ ਸਤਿਕਾਰਯੋਗ ਮਾਤਾ ਮਾਤਾ Amar Kaur ਜੀ ਦੀ ਅੰਤਮ ਅਰਦਾਸ ਤੇ ਜੁੜੀਆਂ ਸਮੂਹ ਸੰਗਤਾਂ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਮਾਤਾ ਜੀ ਦੇ ਬਾਰੇ ਚ ਬਹੁਤ ਕੁਝ ਤੁਸੀਂ ਜਿੰਨੇ ਵੀ ਬੁਲਾਰੇ ਬੋਲੇ ਆ, ਉਹਨਾਂ ਨੇ ਦੱਸਿਆ।
ਮੈਂ ਸਮਝਦਾ ਕਿ ਅਬ ਸਮਾਂ ਵੀ ਕਾਫੀ ਹੋ ਗਿਆ ਔਰ ਸਮੇਂ ਦੇ ਹਿਸਾਬ ਨਾਲ ਸੰਗਤ ਜਿਹੜੀ ਆ ਉਹ ਤੁਸੀਂ ਕਾਫੀ ਲੰਬਾ ਸਮਾਂ ਬੈਠੇ ਰਹੇ ਆ। ਮਾਤਾ ਜੀ ਦੇ ਯਤਨਾਂ ਨੂੰ ਸੋਚ ਵਿਚਾਰ ਕਰਦੇ ਰਹੇ ਆ, ਉਹਦੇ ਉੱਪਰ ਡਿਸਕਸ਼ਨ ਕੀਤੀ ਆ ਵੱਖ-ਵੱਖ ਬੁਲਾਰਿਆਂ ਨੇ। ਮੈਨੂੰ ਇਸ ਔਖੇ ਸਮੇਂ ਤੇ ਧੰਨਵਾਦ ਕਰਨੇ ਦੇ ਲਈ ਖੜਾ ਕੀਤਾ ਗਿਆ। ਮੈਂ ਆਪਣੇ ਸਾਰੇ ਪਰਿਵਾਰ ਵੱਲੋਂ ਤੁਹਾਡੇ ਇੱਕ ਇੱਕ ਕਦਮ ਦਾ ਸਤਿਕਾਰ ਕਰਦਾ ਹੋਇਆ ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ। ਸਾਰੇ ਕੌਮ ਦੇ ਸੰਤ ਸਾਹਿਬਾਨ, ਮੈਂ ਨਾਮ ਲਏ ਬਿਨਾਂ, ਕਿਉਂਕਿ ਸਾਰੇ ਸੰਤਾਂ ਨੇ ਇੱਥੇ ਬੋਲਿਆ, ਤੁਸੀਂ ਨਾਮ ਉਹਨਾਂ ਦੇ ਸੁਣ ਲਏ। ਸਿਰਫ ਇੱਕੋ ਹੀ ਸੰਤ ਸਤਿਕਾਰਯੋਗ ਸੁੱਚਾ ਭੌਰੀਆ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਇੱਥੇ ਸੰਗਤ ਦੇ ਸਾਹਮਣੇ ਨਹੀਂ ਰੱਖੇ, ਉਹਨਾਂ ਦਾ ਮੈਂ ਨਾਮ ਲੈ ਦਿੱਤਾ ਤੁਹਾਡੇ ਸਾਹਮਣੇ। ਮੈਂ ਸੰਤਾਂ ਮਹਾਂਪੁਰਸ਼ਾਂ ਦਾ ਵੀ ਸ਼ੁਕਰੀਆ ਅਦਾ ਕਰਦਾ, ਉਹਨਾਂ ਨੂੰ ਤੋਂ ਖਾਸ ਕਰਕੇ ਮਾਫੀ ਵੀ ਮੰਗਦਾ ਕਿ ਹੋ ਸਕਦਾ ਉਹਨਾਂ ਦੇ ਸਤਿਕਾਰ 'ਚ ਕੋਈ ਕਮੀ ਪਰਿਵਾਰ ਵੱਲੋਂ ਰਹਿ ਗਈ ਹੋਵੇ। ਔਰ ਮੈਂ ਧੰਨਵਾਦ ਕਰਨਾ ਚਾਹੂੰਗਾ ਆਪਣੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਜੀ ਦਾ, ਕਿ ਜਿਨ੍ਹਾਂ ਨੇ ਮਾਤਾ ਜੀ ਦੇ ਅਕਾਲ ਚਲਾਣੇ ਦਾ ਪਤਾ ਲੱਗਣ ਤੋਂ ਬਾਅਦ ਮੇਰੇ ਨਾਲ ਟੈਲੀਫੋਨ ਤੇ ਵੀ ਦੁੱਖ ਸਾਂਝਾ ਕੀਤਾ ਔਰ ਮੈਨੂੰ ਹਿੰਮਤ ਦਿੱਤੀ ਇਸ ਔਖੀ ਘੜੀ ਦੇ ਵਿੱਚ। ਔਰ ਸ਼੍ਰੀ ਆਕਾਸ਼ ਆਨੰਦ ਜੀ ਦਾ ਵੀ ਮੈਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ, ਉਹਨਾਂ ਨੇ ਵੀ ਪਰਿਵਾਰ ਦੇ ਨਾਲ ਆਪਣਾ ਦੁੱਖ ਸਾਂਝਾ ਕੀਤਾ। ਔਰ ਖਾਸ ਕਰਕੇ ਸਾਡੇ ਵਿੱਚ ਪਹੁੰਚੇ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ, ਜਿਹੜੇ ਇੰਚਾਰਜ ਨੇ ਪੰਜਾਬ, ਚੰਡੀਗੜ੍ਹ, ਹਿਮਾਚਲ, ਹਰਿਆਣਾ ਔਰ ਦਿੱਲੀ ਦੇ ਵਿੱਚ ਵੀ ਉਹਨਾਂ ਨੂੰ ਕੁਝ ਹਿੱਸੇ ਤੇ ਇਲੈਕਸ਼ਨ ਦੇ ਲਈ ਡਿਊਟੀ ਮਿਲੀ ਹੈ। ਔਰ ਉਹਨਾਂ ਦੇ ਰਾਹੀਂ ਅੱਜ ਫਿਰ ਭੈਣ ਜੀ ਨੇ ਆਪਣਾ ਸ਼ੋਕ ਸੰਦੇਸ਼ ਤੁਹਾਡੇ ਵਿੱਚ ਭੇਜਿਆ। ਮੈਂ ਜਿੱਥੇ ਸੰਗਤਾਂ ਦਾ ਧੰਨਵਾਦ ਕਰਦਾ, ਉੱਥੇ ਆਪਣੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਵੀ, ਨੈਸ਼ਨਲ ਪ੍ਰੈਜ਼ੀਡੈਂਟ ਭੈਣ ਮਾਇਆਵਤੀ ਜੀ ਦਾ ਵੀ ਔਰ ਬੈਨੀਵਾਲ ਜੀ ਦਾ ਵੀ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਕਿ ਉਹ ਦਿੱਲੀ ਦੇ ਇਲੈਕਸ਼ਨ ਦੇ ਰੁਝੇਵਿਆਂ ਭਰੇ ਸਮੇਂ ਚੋਂ ਸਮਾਂ ਕੱਢ ਕੇ ਪਰਿਵਾਰ ਦਾ ਦੁੱਖ ਵੰਡਾਉਣ ਲਈ ਔਰ ਪਰਿਵਾਰ ਨੂੰ ਔਖੀ ਘੜੀ 'ਚ ਹਿੰਮਤ ਦੇਣ ਲਈ ਆਏ ਆ।
ਮੈਂ ਕਿਉਂਕਿ ਦੋ ਚਾਰ ਸ਼ਬਦ ਤੁਹਾਡੇ ਨਾਲ ਹੋਰ ਸਾਂਝੇ ਕਰਨੇ ਚਾਹੂੰਗਾ। ਮਾਂ ਦਾ ਪਿਆਰ ਮੇਰੇ ਖਿਆਲ ਹਰ ਇੱਕ ਨੂੰ ਮਿਲਦਾ, ਮਾਂ ਦਾ ਆਸ਼ੀਰਵਾਦ ਵੀ ਹਰ ਦੇ ਹਿੱਸੇ ਆਉਂਦਾ। ਸ਼ਾਇਦ ਮੈਂ ਇਹ ਗੱਲ ਤੁਹਾਡੇ ਵਿੱਚ ਪਹਿਲਾਂ ਵੀ ਕਹਿ ਚੁੱਕਿਆ, ਮੈਂ ਹੁਣ ਵੀ ਕਹਿਣਾ ਕਿ ਮੈਨੂੰ ਏਦਾਂ ਲੱਗਦਾ ਕਿ ਅਗਰ ਧਰਤੀ ਤੇ ਕੋਈ ਰੱਬ ਸੀ ਤਾਂ ਉਹ ਮੇਰੇ ਲਈ ਮੇਰੀ ਮਾਂ ਸੀ, ਜਿਹਨੇ ਕਦੇ ਵੀ ਜ਼ਿੰਦਗੀ 'ਚ ਕੋਈ ਵੀ ਰਸਤਾ ਸੀ ਚੁਣਿਆ, ਉਹਨਾਂ ਨੇ ਟੋਕਿਆ ਨਹੀਂ, ਰੋਕਿਆ ਨਹੀਂ, ਹਮੇਸ਼ਾ ਉਹਨਾਂ ਦਾ ਆਸ਼ੀਰਵਾਦ ਰਿਹਾ। ਸਮਾਂ ਚਾਹੇ ਕਿੰਨਾ ਵੀ ਚੁਣੌਤੀਆਂ ਭਰਿਆ ਰਿਹਾ, ਉਹਨਾਂ ਨੇ ਹਿੰਮਤ ਦਿੱਤੀ ਅੱਗੇ ਵਧਣੇ ਦੀ। ਅੱਜ ਉਹ ਸਾਡੇ 'ਚ ਨਹੀਂ ਰਹੇ, ਇਹ ਸਾਡੇ ਲਈ ਦੁਖਦਾਇਕ ਹੈ। ਪਰ ਜੋ ਬੁੱਧ ਨੇ ਕਿਹਾ ਕਿ ਮੌਤ ਕਿੰਨੀ ਵੀ ਆਪਾਂ ਮਿਲਾਪ ਕਿੰਨਾ ਵੀ ਲਵੇਰਾ ਹੋਇਆ, ਵਿਛੋੜਾ ਅਟਲ ਸਚਾਈ। ਔਰ ਸਾਡੇ ਵਿੱਚ ਗੁਰੂ ਸਾਹਿਬਾਨ ਵੀ ਸਾਨੂੰ ਇਹੋ ਹੀ ਕਹਿ ਕੇ ਗਏ ਕਿ ਜੋ ਵੀ ਆਇਆ ਉਹਨੇ ਜਾਣਾ। ਮੈਂ ਜਿੱਥੇ ਮਾਤਾ ਜੀ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਇਸ ਸਮਾਜ ਦੀ ਸੇਵਾ ਕੀਤੀ, ਉੱਥੇ ਮੈਂ ਪਰਿਵਾਰ ਦੇ ਸਾਰੇ ਮੈਂਬਰਾਂ ਦਾ ਵੀ ਸ਼ੁਕਰੀਆ ਅਦਾ ਕਰਨਾ ਚਾਹੁੰਦਾ। ਮੇਰੇ ਵਿੱਚ ਮੇਰੇ ਤੋਂ ਛੋਟੇ ਭਾਈ ਜਗਤਾਰ ਸਿੰਘ ਜੀ ਖੜੇ ਔਰ ਰੇਸ਼ਮ ਲਾਲ ਜੀ ਔਰ ਉਹਨਾਂ ਦੇ ਜਗਤਾਰ ਜੀ ਦੇ ਵਾਈਫ ਕੁੜੀ ਪੁਸ਼ਵਿੰਦਰ ਕੌਰ ਔਰ ਸ਼੍ਰੀ ਰੇਸ਼ਮ ਲਾਲ ਜੀ ਦੇ ਵਾਈਫ ਸੁਨੀਤਾ ਰਾਣੀ ਜੀ। ਕਿਉਂਕਿ ਅੰਦੋਲਨ ਜਿਹੜਾ ਹੈ, ਇਹ ਅਣਖ ਦਾ ਅੰਦੋਲਨ, ਇਹ ਬਿਨਾਂ ਪਰਿਵਾਰ ਦੇ ਸਹਿਯੋਗ ਤੋਂ ਲੜਿਆ ਨਹੀਂ ਜਾ ਸਕਦਾ। ਆਪਾਂ ਦੇਖਦੇ ਹਾਂ, ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਦੇਖੋ, ਸਮੇਂ ਔਖੇ ਉਹਨਾਂ ਤੇ ਵੀ ਆਏ, ਪਰ ਮਾਂ ਗੁਜਰੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਿਆਰ ਕਰਕੇ ਭੇਜਿਆ ਕਿ ਰਾਜਾ ਅਗਰ ਈਮਾਨ ਔਰ ਜਾਨ ਚੋਂ ਇੱਕ ਚੁਣਨੇ ਨੂੰ ਕਹੇਗਾ ਤਾਂ ਜਾਨ ਵਾਰ ਕੇ ਈਮਾਨ ਬਚਾਉਣਾ। ਔਰ ਛੋਟੇ ਸਾਹਿਬਜ਼ਾਦਿਆਂ ਨੂੰ ਇਹ ਆਪਸ਼ਨ ਦਿੱਤੀ ਗਈ ਕਿ ਨੀਹਾਂ ਤਿਆਰ ਨੇ, ਇਹਦੇ ਵਿੱਚ ਤੁਹਾਨੂੰ ਖੜੇ ਕਰਕੇ ਦੀਵਾਰਾਂ ਸਾਰੀਆਂ ਜਾਲੀਆਂ, ਲੇਕਿਨ ਮੌਕਾ ਹੈ, ਤੁਸੀਂ ਜਾਨ ਬਚਾ ਸਕਦੇ ਆ ਔਰ ਮੌਕਾ ਤੁਹਾਡੇ ਕੋਲ ਹੈ, ਤੁਸੀਂ ਈਮਾਨ ਬਚਾ ਸਕਦੇ ਆ। ਲੇਕਿਨ ਉਹਨਾਂ ਨੇ ਜਾਨਾਂ ਵਾਰੀਆਂ, ਈਮਾਨ ਬਚਾਇਆ। ਸਮੇਂ ਔਖੇ ਹਰ ਅੰਦੋਲਨ ਚ ਆਉਂਦੇ ਆ। ਗੁਰੂ ਅਰਜਨ ਨੂੰ ਜਹਾਂਗੀਰ ਰਾਜੇ ਨੇ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ।
ਸੱਤਾ ਦਾ ਨਸ਼ਾ ਕਈ ਵਾਰ ਅੰਨ੍ਹਾ ਕਰ ਦਿੰਦਾ ਮਨੁੱਖ ਨੂੰ ਔਰ ਉਹ ਨੈਤਿਕਤਾ ਨੂੰ ਮਾਰ ਦਿੰਦਾ ਹੈ, ਅਨੈਤਿਕ ਕੰਮ ਕਰਨੇ ਲਈ ਉਤਸ਼ਾਹਤ ਕਰ ਦਿੰਦਾ। ਬਹੁਤ ਕਿਸਮ ਦੇ ਹੁਕਮਰਾਨਾਂ ਨੇ ਸਾਡੇ ਤੇ ਅਟੈਕ ਵੀ ਕੀਤੇ, ਉਹ ਅਟੈਕ ਵੀ ਝੱਲੇ। ਮੈਨੂੰ ਯਾਦ ਹੈ ਕਿ ਇੱਕ ਵਾਰ ਅਕਾਲੀ ਬੀਜੇਪੀ ਦੀ ਸਰਕਾਰ ਨੇ ਸਾਡੇ ਤੇ ਮੁਕੱਦਮੇ ਬਣਾਏ, ਥਾਣੇ ਤੋੜਨ ਦੇ ਮੁਕੱਦਮੇ ਬਣਾਏ। ਲੜਾਈ ਲੜਦੇ ਅੰਦੋਲਨ ਦੇ ਵਿੱਚ ਸਾਡੀ ਗ੍ਰਿਫਤਾਰੀ ਹੋਈ। ਜੱਜ ਨੇ ਕਿਹਾ ਜੇਲ੍ਹ ਲੈ ਲਓ, ਇਹ ਬੇਲ ਲੈ ਲਓ, ਤੁਹਾਡੀ ਮਰਜ਼ੀ ਆ, ਤੁਸੀਂ ਬੇਲ ਲੈ ਸਕਦੇ ਆ। ਮੈਂ ਕਿਹਾ ਬੇਲ ਨਹੀਂ, ਜੇਲ੍ਹ ਲੈਣੀ ਹੈ, ਕਿਉਂਕਿ ਅਗਰ ਇੱਕ ਜਗ੍ਹਾ ਬੇਲ ਲਈ ਤਾਂ ਅਸੀਂ ਜਗ੍ਹਾ ਜਗ੍ਹਾ ਬੇਲਾਂ ਵਾਲੇ ਬਣ ਜਾਵਾਂਗੇ। ਮੈਨੂੰ ਪਤਾ ਉਸ ਵੇਲੇ ਮੇਰੀ ਵਾਈਫ ਕਿਸੇ ਕਾਰਨ, ਕਿਸੇ ਸੰਕਟ ਦੇ ਕਾਰਨ ਉਹ ਵਿਦੇਸ਼ਾਂ ਵਿੱਚ ਮਜ਼ਦੂਰੀ ਕਰਨ ਗਈ ਹੋਈ ਸੀ ਔਰ ਬੱਚੇ ਛੋਟੇ ਛੋਟੇ ਸੀ, ਲੇਕਿਨ ਮਾਂ ਨੇ ਫਿਰ ਵੀ ਹਿੰਮਤ ਨਹੀਂ ਛੱਡੀ। ਮੈਂ ਜੇਲ੍ਹ ਵਿੱਚ, ਮਾਂ ਉਹਨਾਂ ਬੱਚਿਆਂ ਨੂੰ ਵੀ ਸੰਭਾਲਦੀ ਸੀ, ਘਰ ਦੀਆਂ ਜ਼ਿੰਮੇਵਾਰੀਆਂ ਵੀ ਸੰਭਾਲਦੀ ਸੀ ਔਰ ਹਰ ਔਖੇ ਸਮੇਂ 'ਚ ਮੇਰੇ ਨਾਲ ਮੇਰੇ ਭਰਾ ਵੀ ਖੜੇ ਹੋਏ। ਅੱਜ ਵੀ ਇਹ ਫੈਸਲਾ ਉਹਨਾਂ ਦਾ ਹੀ ਸੀ ਕਿ ਜਦੋਂ ਆਪਾਂ ਇਹ ਕਹਿੰਦੇ ਆ ਕਿ ਇਹ ਅੰਦੋਲਨ ਸਾਡਾ ਅਣਖ ਦਾ ਅੰਦੋਲਨ, ਤੇ ਦੋਨਾਂ ਹੀ ਭਰਾਵਾਂ ਨੇ ਕਿਹਾ ਕਿ ਅਸੀਂ ਪੰਜਾਹ ਪੰਜਾਹ ਹਜ਼ਾਰ ਰੁਪਇਆ ਦੇਵਾਂਗੇ, ਇੱਕ ਲੱਖ ਰੁਪਇਆ ਸ਼੍ਰੀ ਬੈਨੀਵਾਲ ਜੀ ਰਾਹੀਂ ਆਰਥਿਕ ਸਹਿਯੋਗ ਜਿਹੜਾ ਪੰਜਾਬ ਵੱਲੋਂ ਇਸ ਮਹੀਨੇ ਇਕੱਠਾ ਕੀਤਾ ਜਾ ਰਿਹਾ ਉਹਦੇ ਵਿੱਚ ਯੋਗਦਾਨ ਪਾਵਾਂਗੇ। ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ। ਹਰ ਔਖੇ ਸੌਖੇ ਸਮੇਂ 'ਚ ਪਰਿਵਾਰ ਦੇ ਸਾਥ ਲਈ ਮੈਂ ਪਰਿਵਾਰ ਦਾ ਵੀ, ਔਰ ਮੈਂ ਸੱਚਮੁੱਚ ਤੁਸੀਂ ਸੋਚ ਸਕਦੇ ਆ ਕਿ ਹਕੂਮਤਾਂ ਨਾਲ ਲੜਨਾ ਔਰ ਲੰਬਾ ਸਮਾਂ ਲੜਨਾ ਔਰ ਫਿਰ ਆਪਣੇ ਨੈਤਿਕ ਬਲ ਨੂੰ ਕਾਇਮ ਰੱਖ ਕੇ ਲੜਨਾ, ਹੁਕਮਰਾਨਾਂ ਦੇ ਸਾਹਮਣੇ ਸਰੈਂਡਰ ਨਹੀਂ ਕਰਨਾ, ਸੈਲਫ ਰਿਸਪੈਕਟ ਦੇ ਲਈ ਸਟਰਗਲ ਕਰਨਾ। ਤੁਸੀਂ ਵੀ ਸਾਰੇ ਲੱਗੇ ਰਹੇ, ਤੁਸੀਂ ਵੀ ਬਹੁਤ ਸਾਥੀ ਬੈਠੇ ਜਿਨ੍ਹਾਂ ਨੇ ਜ਼ਿੰਦਗੀਆਂ ਲਾਈਆਂ। ਸੰਤ ਚਰਨਜੀਤ ਸਿੰਘ ਜੀ ਬੋਲ ਕੇ ਗਏ, ਇਹਨਾਂ ਨੂੰ ਪਤਾ ਕਿ ਜਦੋਂ ਸਮਾਂ ਸੀ ਜਦੋਂ ਗੋਲੀਆਂ ਮਾਰ ਕੇ ਮਾਰ ਦਿੰਦੇ ਸੀ, ਅਸੀਂ ਰਾਤਾਂ ਨੂੰ ਉਦੋਂ ਮੋਟਰਸਾਈਕਲਾਂ ਤੇ ਅੰਦੋਲਨ ਕਰਦੇ ਸੀ। ਮਾਂ ਨੇ ਘਰ ਗਿਆਂ ਨੂੰ ਕਦੇ ਕਿਹਾ ਨਹੀਂ ਸੀ ਕਿ ਤੁਸੀਂ ਇੰਨਾ ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਕੇ ਕਰਦੇ ਕਿਆ, ਐਸਾ ਕਦੇ ਨਹੀਂ ਸਵਾਲ ਕੀਤਾ ਸੀ। ਔਰ ਨਾ ਮੇਰੀ ਪਤਨੀ ਨੇ ਸਵਾਲ ਕੀਤਾ ਸੀ, ਨਾ ਮੇਰੀ ਭੈਣ ਜਿਹੜੀ ਸਾਡੇ ਚ ਅੱਜ ਨਹੀਂ ਹੈ, ਨਾ ਕਦੇ ਉਹਨੇ ਕੀਤਾ ਸੀ। ਇਸ ਕਰਕੇ ਮੈਂ ਜਿੱਥੇ ਸੰਗਤ ਦਾ ਸ਼ੁਕਰਗੁਜ਼ਾਰ ਹਾਂ, ਉੱਥੇ ਮੈਂ ਆਪਣੇ ਲੀਡਰਸ਼ਿਪ ਦਾ ਸ਼ੁਕਰਗੁਜ਼ਾਰ ਹਾਂ, ਉੱਥੇ ਮੈਂ ਪਰਿਵਾਰ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ। ਔਰ ਮੈਂ ਫਿਰ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਤੁਸੀਂ ਚੱਲ ਕੇ ਆਏ ਹੋ, ਮੇਰੀ ਬੇਨਤੀ ਹੈ ਕਿ ਆਓ ਅਸੀਂ ਮਾਂ ਨੂੰ ਸਿਰਫ ਸ਼ੋਕ ਸਭਾ ਕਰਨੇ ਲਈ ਨਹੀਂ ਇਕੱਠੇ ਹੋਏ। ਮੈਂ ਹਮੇਸ਼ਾ ਆਪਣੇ ਸਮਾਜ ਨੂੰ ਕਹਿੰਦਾ ਕਿ ਜਿਹੜੀਆਂ ਕੌਮਾਂ ਖੁਸ਼ੀ ਵੇਲੇ ਵੀ, ਗਮੀ ਵੇਲੇ ਵੀ ਆਪਣੇ ਸਾਹਮਣੇ ਪੇਸ਼ ਚੁਣੌਤੀਆਂ ਤੇ ਚਰਚਾ ਕਰਦੀਆਂ, ਉਹੀ ਕੌਮਾਂ ਅਣਖ ਦੀ ਜ਼ਿੰਦਗੀ ਜਿਉਂਦੀਆਂ। ਇਸ ਕਰਕੇ ਮਾਂ ਦਾ ਅੰਤਮ ਸਮਾਂ ਵੀ ਅਸੀਂ ਅਣਖ ਦੇ ਅੰਦੋਲਨ ਨੂੰ ਸਮਰਪਿਤ ਕੀਤਾ ਔਰ ਇਹ ਪ੍ਰੇਰਣਾ ਸਾਨੂੰ ਭੈਣ ਮਾਇਆਵਤੀ ਤੋਂ ਮਿਲੀ, ਡਾਕਟਰ ਅੰਬੇਡਕਰ ਸਾਹਿਬ ਤੋਂ ਮਿਲੀ, ਸਾਹਿਬ ਕਾਂਸ਼ੀ ਰਾਮ ਤੋਂ ਮਿਲੀ, ਕਿਉਂਕਿ ਸਾਹਿਬ ਕਾਂਸ਼ੀ ਰਾਮ ਨੇ ਬਿੱਲ ਲਿਖੀ ਹੈ, ਵਸੀਅਤ ਲਿਖੀ।
ਸਰੋਪਾ ਸੰਤ ਬਾਬਾ ਸਤਨਾਮ ਜੀ ਗੱਜਰ ਵਾਲਿਆਂ ਦਾ ਸਰੋਪਾ, ਗੋਲਡੀ ਬੀੜਾ ਵਾਲੇ, ਉਹਨਾਂ ਨੇ ਬਹੁਤ ਬਖੂਬੀ ਆਪਣੀ ਡਿਊਟੀ ਨਿਭਾਈ ਆ। ਮਹਿੰਦਰ ਸੰਦਰ ਜੀ, ਸਾਡੇ ਸਾਬਕਾ ਜ਼ਿਲ੍ਹਾ ਪ੍ਰਧਾਨ ਸੰਤ ਬਾਬਾ ਜਸਵਾਲ ਜੀ ਵਾਲੇ, ਉਹਨਾਂ ਨੂੰ ਵੀ ਸਰੋਪਾ ਦੇ ਕੇ ਨਵਾਜਿਆ ਜਾ ਰਿਹਾ। ਸੰਤ ਬਾਬਾ ਸੁੱਚਾ ਸਿੰਘ ਜੀ। ਦੇਸ਼ਾਂ ਦੇ ਵਿੱਚ ਇਹ ਪ੍ਰੋਗਰਾਮ ਵੀ ਦੇਖ ਰਹੇ ਹੋ, ਆਪਣੇ ਦੇਸ਼ ਵਿੱਚ ਵੀ, ਵਿਦੇਸ਼ਾਂ ਵਾਲੇ ਵੀ। ਇੱਕ ਚੀਜ਼ ਦੀ ਅੱਜ ਪ੍ਰੇਰਣਾ ਮਿਲਦੀ ਆ ਕਿ ਇੱਕ ਲੱਖ ਰੁਪਇਆ ਪਰਿਵਾਰ ਵੱਲੋਂ ਜਦ ਅਣਖ ਦੇ ਅੰਦੋਲਨ ਨੂੰ ਇਸ ਕਰੀਮਪੁਰੀ ਪਰਿਵਾਰ ਵੱਲੋਂ ਦਿੱਲੀ ਨੂੰ ਭੇਜਿਆ ਜਾ ਰਿਹਾ, ਭੈਣ ਕੁਮਾਰੀ ਮਾਇਆਵਤੀ ਜੀ ਜਿਹੜੇ ਕਿ ਡਟ ਕੇ ਮਨੂਵਾਦ ਦੇ ਖਿਲਾਫ ਲੜਾਈ ਜਾਰੀ ਰੱਖੇ ਹੋਏ ਆ। ਹੁਣ ਸਾਡਾ ਫਰਜ਼ ਬਣਦਾ, ਸਿਰਫ ਨੜਿੰਨਵੇਂ ਲੱਖ ਰਹਿ ਗਏ ਹੋਰ, ਇੱਕ ਲੱਖ ਤਾਂ ਚਲਾ ਹੀ ਗਿਆ, ਇੱਕ ਕਰੋੜ ਕਰਨ ਲਈ ਬਿਰਦੀ ਸਾਹਿਬ ਸਿਰਫ ਨੜਿੰਨਵੇਂ ਲੱਖ ਰਹਿ ਗਏ। ਉਹ ਅਸੀਂ ਸਾਰੇ ਇਕੱਠੇ ਹੋ ਕੇ ਜਲਦੀ ਤੋਂ ਜਲਦੀ ਪੂਰੇ ਕਰੀਏ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਤੁਸੀਂ ਦੇਖ ਸਰਦਾਰ avtar singh karimpuri ਜੀ ਨੂੰ ਜਾਂ ਜਿਹੜਾ ਵੀ ਤੁਹਾਡੇ ਲਾਗੇ ਲੀਡਰ ਹੈ, ਤੁਹਾਡਾ ਸਾਰਿਆਂ ਦਾ ਕਰੀਮਪੁਰੀ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।